ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਸੰਗਤਪੁਰਾ ਨਾਮਧਾਰੀ ਬਜ਼ੁਰਗ ਔਰਤ ਨਾਮ ਭੁਪਿੰਦਰ ਕੌਰ ਦੇ ਕਕਾਰਾਂ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੇ ਇਲਜ਼ਾਮ ਮੌਜੂਦਾ ਕਾਂਗਰਸੀ ਸਰਪੰਚ ਗੁਰਤੇਜ ਸਿੰਘ ਦੇ ਉੱਤੇ ਲੱਗ ਰਹੇ ਨੇ। ਭੁਪਿੰਦਰ ਕੌਰ ਦੇ ਕਕਾਰਾਂ ਦੀ ਬੇਅਦਬੀ ਅਤੇ ਕੁੱਟਮਾਰ ਤੇ ਕੱਪੜੇ ਪਾੜਨ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਪਾਰਟੀ ਰਵਿੰਦਰ ਸਿੰਘ ਬ੍ਰਹਮਪੁਰਾ ਦੇ ਵੱਲੋਂ ਪੀੜਤ ਔਰਤ ਨੂੰ ਨਾਲ ਲੈ ਕੇ ਐਸਐਸਪੀ ਦਫ਼ਤਰ ਵਿਖੇ ਪਹੁੰਚ ਕੀਤੀ ਗਈ ਹੈ ਅਤੇ ਸੰਗਤਪੁਰਾ ਦੇ ਮੌਜੂਦਾ ਕਾਂਗਰਸ ਸਰਪੰਚ ਦੇ ਖਿਲਾਫ ਸ਼ਿਕਾਇਤ ਵੀ ਦਿੱਤੀ ਗਈ ਹੈ। ਦੂਜੇ ਪਾਸੇ ਸੰਗਤਪੁਰਾ ਦੇ ਮੌਜੂਦਾ ਕਾਂਗਰਸੀ ਸਰਪੰਚ ਗੁਰਤੇਜ ਸਿੰਘ ਨੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ ਅਤੇ ਕਿਹਾ ਕਿ ਜੋ ਕੁਝ ਕਰਵਾ ਰਿਹਾ ਹੈ, ਉਹ ਸਾਬਕਾ ਐਮਐਲਏ ਰਵਿੰਦਰ ਸਿੰਘ ਬ੍ਰਹਮਪੁਰਾ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ।
ਪਿੰਡ ਸੰਗਤਪੁਰਾ, ਮੇਰਾ ਨਾਮ ਭੁਪਿੰਦਰ ਕੌਰ ਆ। ਤੇ ਗੱਲ ਇਹ ਹੋਈ ਜੀ, ਮੈਂ ਖੇਤ ਆਪਦੇ ਸੂਏ ਦੇ ਉੱਤੇ ਮੱਝਾਂ ਚਾਰਨ ਲਈ ਸੀ ਤੇ ਮੱਝਾਂ ਚਾਰਦਿਆਂ ਗੁਰਤੇਜ ਸਿੰਘ ਆਇਆ ਵਾ। ਉਹਨੇ ਮੈਨੂੰ ਕਿਹਾ ਵਾ ਵੀ ਤੁਸੀਂ ਇੱਥੇ ਮੱਝਾਂ ਕਿਉਂ ਚਾਰਨ ਡਿਆ? ਮੈਂ ਕਿਹਾ ਵੀ ਸੂਆ ਵਾ ਤੇ ਸਰਕਾਰੀ ਥਾਂ ਤੇ ਮੈਂ ਤਾਂ ਮੱਝਾਂ ਚਾਰਦੀ ਹਾਂ। ਇਸੇ ਗੱਲ ਤੋਂ ਆਉਂਦਾ ਮੇਰੇ ਗਲੇ ਪੈ ਗਿਆ। ਉਹਨੇ ਆਣ ਕੇ ਤੇ ਮੇਰੀ ਪਿਆ ਨਾਲੇ ਮੇਰੇ ਆਹ ਵੇਖੋ ਕੱਪੜੇ ਸਭ ਪਾੜੇ ਜੇ, ਮੇਰੇ ਸਿਰ ਤੇ ਦਸਤਾਰ, ਮੈਂ ਗੁਰਸਿੱਖੀ, ਮੇਰੇ ਕੋਲ ਤਿਆਰ ਆ ਗੁਰੂ ਦਾ। ਉਹਨੇ ਆਣ ਕੇ ਮੇਰੇ ਗਲ ਪੈ ਕੇ ਉਸੇ ਵੇਲੇ ਆਪਣੀ ਜਨਾਨੀ ਨੂੰ ਆਵਾਜ਼ ਮਾਰੀ, ਪਿੱਛੋਂ ਉਹ ਵੀ ਆ ਗਈ ਆ। ਉਹਦੇ ਕੋਲ ਡੰਡਾ ਸੀ। ਉਹਨਾਂ ਦੋਵਾਂ ਜੀਆਂ ਨੇ ਮੈਨੂੰ ਪੂਰਾ ਉੱਥੇ ਸੂਏ ਦੇ ਉੱਤੇ ਕੁੱਟਿਆ ਵਾ। ਜਦੋਂ ਮੇਰਾ ਜ਼ਿਆਦਾ ਰੌਲਾ ਪਿਆ ਵਾ, ਸਰਦਾਰ ਸਿੰਘ ਚਮਕੌਰ ਸਿੰਘ ਉਹ ਆਪਣੇ ਖੇਤਾਂ ਨੂੰ ਜਾਣ ਡੇ ਮੋਟਰਸਾਈਕਲ ਤੇ, ਉਹਨੇ ਵੇਖ ਕੇ ਉਸੇ ਵੇਲੇ ਆਪਣੇ ਘਰੇ ਜਾ ਕੇ ਰੌਲਾ ਪਾਇਆ ਵੀ ਉਹਨੂੰ ਉਹਨਾਂ ਢਾਹ ਲਿਆ ਤੇ ਉਸੇ ਵੇਲੇ ਉਹਦਾ ਪਰਿਵਾਰ ਭੱਜਾ ਆਇਆ। ਉਹ ਭਾਜੀ ਚਮਕੌਰ ਸਿੰਘ ਸਰਪੰਚ ਸਾਹਿਬ, ਸਾਬਕਾ ਸਰਪੰਚ, ਉਹ ਵੀ ਉੱਥੇ ਪਹੁੰਚਿਆ। ਉਹਨਾਂ ਨੇ ਆ ਕੇ ਮੁੜ ਕੇ ਜਦੋਂ ਆ ਗਏ, ਉਸੇ ਵੇਲੇ ਘਰ ਨੂੰ ਆਪਣੇ ਭੱਜ ਗਏ ਆ। ਤੇ ਮੇਰੀ ਮੈਂ ਉਸੇ ਵੇਲੇ ਜਦੋਂ ਮੇਰੇ ਇਹ ਗੱਲ ਹੋਈ ਆ, ਉਸੇ ਵੇਲੇ ਮੈਂ ਜਾ ਕੇ ਚੋਹਲਾ ਸਾਹਿਬ ਗਈ, ਆਪਣੇ ਪਿੰਡ ਦੇ ਮੁੱਖ ਬੰਦੇ ਲੈ ਕੇ ਸਾਬਕਾ ਸਰਪੰਚ ਚਮਕੌਰ ਸਿੰਘ ਨੂੰ ਨਾਲ ਖੜਿਆ। ਉੱਥੇ ਜਾ ਕੇ ਇਸ ਇਸ ਥਾਣੇਦਾਰ ਸਾਹਿਬ ਸਾਹਿਬ ਕਰ ਦਿੱਤੀ ਦਰਖਾਸਤ ਤੇ ਉਹਨਾਂ ਸਾਡੀ ਦਰਖਾਸਤ ਰੱਖ ਕੇ ਅੱਜ ਤਾਈਂ ਹੁਣ ਤਾਈਂ ਤਾਈਂ ਕੋਈ ਵੀ ਮੇਰੀ ਸੁਣਾਈ ਨਹੀਂ ਉੱਥੇ ਹੋ ਸਕੀ, ਕੋਈ ਉੱਥੇ ਪਹੁੰਚਿਆ ਹੀ ਨਹੀਂ। ਪਿੰਡ ਦਾ ਇਸ ਵੇਲੇ ਜੀ ਮੌਕੇ ਤੇ ਸਰਪੰਚ ਆ। ਹਾਂਜੀ, ਫਿਰ ਮੈਂ ਉਹਦਾ ਜੀ ਕਾਂਗਰਸ ਦੇ ਨਾਲ ਸੰਬੰਧ ਆ। ਉਹਦਾ ਨਾਂ ਸਰਦਾਰ ਗੁਰਤੇਜ ਸਿੰਘ। ਹਾਂਜੀ ਹਾਂਜੀ, ਗੁਰਤੇਜ ਸਿੰਘ ਨੇ। ਹਾਂ, ਮੇਰੀ ਮੰਗ ਇਹ ਆ ਜੀ, ਮੈਂ ਗੁਰਸਿੱਖੀ ਆ, ਗੁਰੂ ਦਾ ਮੈਂ ਅੰਮ੍ਰਿਤ ਛਕਿਆ ਵਾ। ਉਹਨੇ ਮੇਰੀ ਦਸਤਾਰ ਸਮੇਤ ਮੇਰੇ ਵੇਖੋ ਕਮੀਜ਼ ਸਾਰਾ ਉਹਨੇ ਪਾੜਿਆ, ਮੈਂ ਗੰਢ ਸਿਰਫ ਗਾੜੀ ਦਿੱਤੀ ਆ ਤੇ ਉਹਨਾਂ ਨੇ ਮੈਨੂੰ ਉੱਥੇ ਪੂਰਾ ਕੁੱਟ ਮਟਾਰਾ ਕੀਤਾ। ਮੈਂ ਇਹ ਚਾਹੁੰਦੀ ਆ ਵੀ ਮੇਰਾ ਉਹਦੇ ਤੇ ਪੂਰਾ ਖਿਲਾਫ ਪਰਚਾ ਹੋਣਾ ਚਾਹੀਦਾ, ਮੇਰਾ ਤਾਂ ਇਨਸਾਫ, ਨਹੀਂ ਤੇ ਮੇਰਾ ਇਨਸਾਫ ਕੋਈ ਨਹੀਂ। ਹਾਂਜੀ, ਦੋਵਾਂ ਜੀਆਂ ਦੇ। ਤੇ ਮੇਰੇ ਕੱਪੜੇ ਸਾਹਿਬ ਪਾੜੇ, ਮੇਰੀ ਦਸਤਾਰ ਉਹਨਾਂ ਤਾਰੀ, ਮੇਰੇ ਸ੍ਰੀ ਸਾਹਿਬ ਤਾਈਂ ਉਹਨਾਂ ਨੇ ਹੱਥ ਪਾਇਆ ਵਾ। ਜੀ ਜੀ ਬਿਲਕੁਲ ਹੋਵਾਂਗੇ, ਮੈਂ ਅਕਾਲ ਤਖਤ ਤੇ ਪੇਸ਼ ਹੋਣ ਨੂੰ ਬਿਲਕੁਲ ਤਿਆਰ ਹਾਂ। ਹਾਂਜੀ।
ਭੁਪਿੰਦਰ ਕੌਰ ਪਿੰਡ ਸੰਗਤਪੁਰਾ ਦੀ ਚੋਹਲਾ ਸਾਹਿਬ ਵਿਖੇ ਆਈ ਸੀ। ਉੱਥੇ ਸਾਡਾ ਇੱਕ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਚੱਲ ਰਿਹਾ ਸੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ।
ਉੱਥੇ ਨਾਲ ਇਹਦੇ ਪਤਵੰਤੇ ਸੱਜਣ ਸੀ, ਸਾਬਕਾ ਸਰਪੰਚ ਚਮਕੌਰ ਸਿੰਘ, ਸਰਦੂਲ ਸਿੰਘ, ਕਾਫੀ ਬੰਦੇ ਆਏ ਸੀ। ਜਦੋਂ ਸਾਡਾ ਪ੍ਰੋਗਰਾਮ ਖਤਮ ਹੋਇਆ ਤਾਂ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਕਿ ਤੁਹਾਨੂੰ ਮਿਲਣ ਵਾਸਤੇ ਆਉਣਾ, ਤੇ ਕਹਿੰਦੇ ਕੋਈ ਨਹੀਂ, ਤੁਸੀਂ ਆ ਜਾਓ। ਉਸ ਤੋਂ ਬਾਅਦ ਮੈਂ ਖੁਦ ਥਾਣੇ ਲੈ ਕੇ ਇਹਨਾਂ ਨੂੰ ਗਿਆ ਵਾਂ। ਐਸਐਚਓ ਸਾਹਿਬ ਮਿਲੇ ਨਹੀਂ, ਮੁਨਸ਼ੀ ਮਿਲੇ, ਥਾਣੇਦਾਰ ਜਸਵੰਤ ਸਿੰਘ ਮਿਲਿਆ। ਉੱਥੇ ਦਰਖਾਸਤ ਦਿੱਤੀ ਗਈ ਕਿ ਇਹਦੇ ਨਾਲ ਬੀਬੀ ਦੇ ਨਾਲ ਜੋ ਲੋਕਾਂ ਨੇ ਬਦਸਲੂਕੀ ਕੀਤੀ ਆ ਔਰ ਅੰਮ੍ਰਿਤਧਾਰੀ ਬੀਬੀ ਦੇ ਨਾਲ ਉਹਦੇ ਕੱਪੜੇ ਪਾੜ ਦਿੱਤੇ, ਉਹਨੂੰ ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ। ਇਹਨਾਂ ਨੂੰ ਇਹਨਾਂ ਨੂੰ ਯਕੀਨ ਦਿਵਾ ਕੇ ਤੇ ਉੱਥੋਂ ਭੇਜ ਦਿੱਤਾ ਗਿਆ, ਪਰ ਕੋਈ ਕਾਰਵਾਈ ਨਹੀਂ ਹੋਈ। ਸਵੇਰੇ ਬੀਬੀ ਜੀ ਦਾ ਮੈਨੂੰ ਫੋਨ ਆਇਆ ਕਿ ਕਹਿੰਦੇ ਕਿ ਮੈਂ ਥਾਣੇ ਗਈ ਸਾਂ, ਟੈਲੀਫੋਨ ਕੀਤਾ ਐਸਐਚਓ ਨੂੰ। ਐਸਐਚਓ ਗਾੜੀਓਂ ਕਹਿੰਦਾ ਕਿ ਉਹ ਕਾਂਗਰਸੀ ਬੰਦੇ ਆ ਤੇ ਮੈਂ ਕੋਈ ਕਾਰਵਾਈ ਨਹੀਂ ਕਰ ਸਕਦਾ। ਇਸੇ ਸਬੰਧ ਦੇ ਵਿੱਚ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਨੇ ਕੱਲ ਐਸਐਸਪੀ ਸਾਹਿਬ ਨੂੰ ਵੀ ਅਪੀਲ ਕੀਤੀ ਕਿ ਇਹ ਬਹੁਤ ਧੱਕਾ ਹੋਇਆ ਬੀਬੀ ਨਾਲ, ਅੰਮ੍ਰਿਤਧਾਰੀ ਬੀਬੀ ਨਾਲ, ਇਹਦੇ ਖਿਲਾਫ ਜਿਹੜੀ ਜੋ ਵੀ ਜਿਨ੍ਹਾਂ ਗਲਤੀ ਕੀਤੀ ਆ ਜਾਂ ਜਿਨ੍ਹਾਂ ਨੇ ਜੁਰਮ ਕੀਤਾ ਉਹਨਾਂ ਖਿਲਾਫ ਜਿਹੜੀ ਕਾਰਵਾਈ ਜੋ ਬਣਦੀ ਆ ਉਹ ਕੀਤੀ ਜਾਵੇ। ਕੱਲ ਤੱਕ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਅੱਜ ਅਸੀਂ ਸਾਰੇ ਜਿਹੜਾ ਵਾ ਉਹ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਸੀ। ਛੁੱਟੀ ਹੋਣ ਕਰਕੇ ਜਿਹੜਾ ਵਾ ਕੋਈ ਇੱਥੇ ਅਫਸਰ ਬੈਠਾ ਨਹੀਂ। ਜਿੰਨਾ ਚਿਰ ਤੱਕ ਇਹ ਮਸਲਾ ਹੱਲ ਨਾ ਹੋਇਆ, ਜਿਨ੍ਹਾਂ ਨੇ ਇਹ ਗਲਤੀ ਕੀਤੀ, ਜ਼ੁਲਮ ਕੀਤਾ, ਪਾਪ ਕੀਤਾ ਵਾ, ਅੰਮ੍ਰਿਤਧਾਰੀ ਬੀਬੀ ਦੇ ਕੱਪੜੇ ਪਾੜੇ ਆ, ਤੇ ਜੇ ਇਹ ਮਸਲਾ ਹੱਲ ਨਾ ਹੋਇਆ ਤੇ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚਾਂਗੇ, ਡੀਜੀਪੀ ਸਾਹਿਬ ਤੱਕ ਵੀ ਪਹੁੰਚਾਂਗੇ, ਤੇ ਸਾਨੂੰ ਲੋੜ ਪਈ ਤੇ ਸਾਨੂੰ ਧਰਨੇ ਵੀ ਮਾਰਨੇ ਪਏ ਥਾਣਿਆਂ ਗਾੜੀ ਤੇ, ਅਸੀਂ ਉਹ ਵੀ ਕੰਮ ਕਰਾਂਗੇ। ਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਗੁੰਡਾ ਅਨਸਰ ਨੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਕੋਈ ਨਾ ਕੋਈ ਡਾਇਰੈਕਸ਼ਨ ਦੇਣ, ਪੁਲਿਸ ਨੂੰ ਡਾਇਰੈਕਸ਼ਨ ਦੇਣ ਕਿ ਪੱਖਪਾਤ ਨਾ ਕਰਨ, ਇਨਸਾਫ ਕਰਨ। ਜੇ ਇਨਸਾਫ ਨਾ ਸਾਨੂੰ ਮਿਲਿਆ ਤੇ ਅਸੀਂ ਇਹਦੇ ਵਾਸਤੇ ਜਿਹੜਾ ਵਾ ਪਾਰਟੀ ਲੈਵਲ ਤੇ ਵੀ ਜਿਹੜਾ ਵੱਧ ਤੋਂ ਵੱਧ ਜਿਹੜਾ ਸੰਘਰਸ਼ ਕਰਾਂਗੇ।
ਸਰ, ਇਸ ਤਰ੍ਹਾਂ ਜੀ, ਭੁਪਿੰਦਰ ਕੌਰ ਸਾਡੇ ਪਰਿਵਾਰ ਦੀ ਮੈਂਬਰ ਆ, ਸਾਡੀ ਮੇਰੀ ਛੋਟੀ ਭੈਣ ਵਰਗੀ ਆ। ਮੈਂ ਇਹੋ ਜਿਹਾ ਸੋਚ ਵੀ ਨਹੀਂ ਸਕਦਾ, ਨਾ ਹੀ ਮੇਰਾ ਇਸ ਤਰ੍ਹਾਂ ਦਾ ਕਰੈਕਟਰ ਆ। ਮੇਰੀ ਤਕਰੀਬਨ ਉਮਰ ਸੱਠ ਸਾਲ ਹੋ ਚੱਲੀ ਆ ਤੇ ਮੇਰੇ ਤੇ ਇਹੋ ਜਿਹਾ ਜਿਹੜਾ ਇਲਜ਼ਾਮ ਲਾਇਆ ਗਿਆ, ਇਹ ਰਵਿੰਦਰ ਬ੍ਰਹਮਪੁਰੇ ਨੇ ਇੱਕ ਸਿਆਸਤ ਤੋਂ ਪ੍ਰੇਰਿਤ ਹੋ ਕੇ ਜਾਂ ਮੇਰਾ ਇੱਕ ਮੇਰੀ ਸਾਖ ਮੈਨੂੰ ਬਦਨਾਮ ਕਰਨ ਵਾਸਤੇ ਕੋਈ ਇਹ ਸਭ ਕੁਝ ਕੀਤਾ ਜਾ ਰਿਹਾ, ਜਦੋਂ ਕਿ ਅਸਲੀਅਤ ਦੇ ਵਿੱਚ ਕੁਝ ਵੀ ਨਹੀਂ ਹੈਗਾ। ਮੈਂ ਚਾਹੁੰਦਾ ਪੁਲਿਸ ਇਹਦੀ ਬਰੀਕੀ ਨਾਲ ਇਨਕੁਆਇਰੀ ਕਰੇ। ਜੇ ਮੈਂ ਦੋਸ਼ੀ ਹਾਂ ਤੇ ਮੇਰੇ ਉੱਪਰ ਕੇਸ ਰਜਿਸਟਰ ਕੀਤਾ ਜਾਵੇ। ਅਗਰ ਮੈਂ ਦੋਸ਼ੀ ਨਹੀਂ ਤੇ ਮੈਂ ਇਹਨਾਂ ਲੋਕਾਂ ਦੇ ਮਾਨਹਾਨੀ ਦਾ ਕੇਸ ਕਰੂੰਗਾ, ਕਿਉਂਕਿ ਮੈਨੂੰ ਵਿਸ਼ਵਾਸ ਹੈ ਮੈਂ ਇਹ ਕੁਝ ਕੀਤਾ ਹੀ ਨਹੀਂਗਾ, ਮੈਨੂੰ ਸਿਰਫ ਬਦਨਾਮ ਕੀਤਾ ਜਾ ਰਿਹਾ। ਮੇਰਾ ਇੱਕ ਮੇਰਾ ਜਿਹੜਾ ਮੋਰਲ ਡਾਊਨ ਕਰਨ ਵਾਸਤੇ ਸਭ ਕੁਝ ਕਰ ਰਿਹਾ। ਮੈਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦਾ ਜੀ। ਪਿੰਡ ਰਵਿੰਦਰ ਰਵਿੰਦਰ ਬ੍ਰਹਮਪੁਰਾ ਜੀ ਆਪਣਾ ਟਕਸਾਲੀ ਅਕਾਲੀ ਦਲ ਦੇ ਨਾਲ ਬਣੇ ਹੈਗੇ ਆ ਜੀ, ਉਹਨਾਂ ਦੇ ਸਾਬਕਾ ਐਮਐਲਏ ਆ।
ਮੈਂ ਮੇਰੇ ਮੇਰੇ ਅ, ਮੇਰੇ ਮੈਸੇਜ ਸਾਡੇ ਪਿੰਡੋਂ ਸਰਪੰਚ ਹੈ ਜੀ। ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਪਤਾ ਸਾਡੇ ਸੰਗਤਪੁਰ ਦੇ ਵਿੱਚੋਂ ਇਹਨਾਂ ਦੇ ਕੋਲ ਕੋਈ ਵੋਟਾਂ ਦਾ ਆਧਾਰ ਹੈ ਨਹੀਂਗਾ। ਇਹ ਸਭ ਕੁਝ ਬਦਨਾਮ ਕਰਨ ਵਾਸਤੇ ਅੱਜ ਪਹਿਲਾ ਕੰਮ ਨਹੀਂ ਨਾ, ਇਸ ਤੋਂ ਪਹਿਲਾਂ ਵੀ ਮੇਰੇ ਤੇ ਕਾਫੀ ਦਬਾਅ ਪਾਉਂਦੇ ਰਹੇ ਜੀ। ਮੇਰੀ ਤੇ ਇਹੀ ਮੰਗ ਹੈ ਜੀ, ਇਸ ਚੀਜ਼ ਦੀ ਪੁਲਿਸ ਇਨਕੁਆਇਰੀ ਕਰੇ ਔਰ ਇਨਕੁਆਇਰੀ ਦੇ ਬ- ਆਧਾਰ ਤੇ ਅਗਰ ਮੇਰੇ ਅ, ਤੇ ਕੋਈ ਇਸ ਤਰ੍ਹਾਂ ਤੋਂ ਕੋਈ ਦੋਸ਼ ਲੱਗਦਾ ਤੇ ਮੈਂ ਇਸ ਦਾ ਸਜ਼ਾ ਭੁਗਤਣ ਨੂੰ ਤਿਆਰ ਹਾਂ, ਅਦਰਵਾਈਜ਼ ਮੈਂ ਮਾਨਹਾਨੀ ਦਾ ਕੇਸ ਦਰਜ ਕਰਾਉਂਗਾ।
ਦੇਖੋ ਜੀ, ਸਾਡੇ ਕੋਲ ਐਪਲੀਕੇਸ਼ਨ ਆਈ ਆ, ਠੀਕ ਹੈ। ਇਸ ਕੰਸਰਨ 'ਚ ਭੁਪਿੰਦਰ ਕੌਰ ਨੇ ਐਪਲੀਕੇਸ਼ਨ ਦਿੱਤੀ ਹੈ ਤੇ ਅਸੀਂ ਇਹਦੀ ਇਨਕੁਆਇਰੀ ਕਰਾ ਲੈਂਦੇ ਹਾਂ। ਜੋ ਸੱਚ ਹੋਏਗਾ, ਉਹਦੇ ਅਕੋਰਡਿੰਗਲੀ ਜੋ ਕਾਰਵਾਈ ਬਣਦੀ ਹੋਊਗੀ, ਜ਼ਰੂਰ ਕਰਾਂਗੇ। ਦੇਖੋ ਜੀ, ਇਹਦੇ ਬਾਰੇ ਨਾ ਅਹ, ਮੇਰੇ ਹੁਣੇ ਹੀ ਧਿਆਨ 'ਚ ਆਈ ਹੈ, ਹੁਣੇ ਐਪਲੀਕੇਸ਼ਨ ਆਈ ਹੈ।
ਪਹੁੰਚੀ ਕੋਈ ਸੱਚਾਈ?
ਅਸੀਂ ਇਹਦੀ ਵੈਰੀਫਿਕੇਸ਼ਨ ਕਰਾ ਲੈਂਦੇ ਹਾਂ। ਜੋ ਇਹਦੇ ਵਿੱਚ ਅਸਲੀਅਤ ਬਣਦੀ ਹੋਊਗੀ, ਉਹਦੇ ਹਿਸਾਬ ਨਾਲ ਕਾਰਵਾਈ ਕਾਨੂੰਨ ਮੁਤਾਬਿਕ ਕਰਾ ਹੋ ਜਾਏਗੀ।